Azz News24 ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਭਾਰਤ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦਾ 133ਵਾਂ ਜਨਮ ਦਿਵਸ jalalabad ਦੀ ਚਾਂਦੀ ਰਾਮ ਧਰਮਸ਼ਾਲਾ ਦੇ ਵਿੱਚ ਮਨਾਇਆ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੱਜ ਚਾਂਦੀ ਰਾਮ ਧਰਮਸ਼ਾਲਾ ਦੇ ਵਿੱਚ ਰਾਏ ਸਿੱਖ ਅਨੁਸੂਚਿਤ ਜਾਤੀ ਦੇ ਵੱਲੋਂ ਭਾਰਤ ਦੇ ਸੰਵਿਧਾਨ ਨਿਰਮਾਤਾ ਡਾ: ਭੀਮ ਰਾਓ ਅੰਬੇਡਕਰ ਦਾ 133ਵਾਂ ਜਨਮ ਦਿਵਸ ਮਨਾਇਆ ਗਿਆ। ਇਸ ਮੌਕੇ ਰਾਏ ਸਿੱਖ ਬਰਾਦਰੀ ਦੇ ਵੱਖ-ਵੱਖ ਪਾਰਟੀਆਂ ਦੇ ਸਿਆਸੀ ਲੀਡਰ ਅਤੇ ਸਰਕਾਰੀ ਵਰਗ ਦੇ ਅਫਸਰ, ਉਹਨਾਂ ਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਸ਼ਿਰਕਤ ਕੀਤੀ ਗਈ ਅਤੇ ਆਪੋ ਆਪਣੇ ਜਿਹੜੇ ਵਿਚਾਰ ਸੀ ਉਹ ਇਸ ਪ੍ਰੋਗਰਾਮ ਦੇ ਵਿੱਚ ਪੇਸ਼ ਕੀਤੇ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸੱਚੀ ਸ਼ਰਧਾਂਜਲੀ ਦਿੱਤੀ।
ਕਿ ਤੁਸੀਂ ਮੈਨੂੰ ਬੜਾ ਹੀ ਐਪਰੀਸ਼ੀਏਟ ਕਰੋਗੇ ਔਰ ਮੈਂ ਕੋਈ ਖਾਸ ਸਪੀਕਰ ਨਹੀਂ ਆ, ਪਰ ਫਿਰ ਵੀ ਮੇਰਾ ਦਿਲ ਕੀਤਾ ਕਿ ਮੈਨੂੰ ਬੋਲਣਾ ਚਾਹੀਦਾ ਹੈ। ਔਰ ਜੀ ਆਇਆਂ ਨੂੰ, ਸਭ ਭੈਣਾਂ ਨੂੰ, ਭਰਾਵਾਂ ਨੂੰ। ਹਾਂ, ਮੇਰੇ ਵੱਲੋਂ ਕੁਝ ਲਿਖਿਆ ਗਿਆ ਹੈ ਔਰ ਮੈਂ ਆਸ ਕਰਾਂਗੀ ਕਿ ਤੁਸੀਂ ਇਸ ਨੂੰ ਜ਼ਰੂਰ ਵਧੀਆ ਸਮਝੋਗੇ। ਉੱਠੋ ਮੇਰੇ ਕੌਮ ਦੇ ਲੋਕੋ, ਆਪਾਂ ਅਜੇ ਤੱਕ ਕਿਉਂ ਸੁੱਤੇ ਹਾਂ? ਅਣਥੱਕ ਮਿਹਨਤਾਂ ਕਰਕੇ ਆਪਾਂ ਥੋੜੇ ਜਿਹੇ ਉੱਪਰ ਉੱਠੇ ਹਾਂ। ਦੂਰ ਕਰ ਦਈਏ ਆਪਾਂ ਤੰਗੀਆਂ ਨੂੰ, ਆਪਾਂ ਵੀ ਛੂ
ਅਸੀਂ ਸਹਿਣਾ ਜਾਣਦੇ, ਕੋਈ ਗੱਲ ਨਹੀਂ ਭੈਣ ਜੀ।
ਜੀ ਸਰ, ਅੱਜ ਜੋ BabaRAO ਅੰਬੇਡਕਰ ਦਾ ਜਿਹੜਾ ਜਨਮ ਦਿਵਸ ਮਨਾਇਆ ਜਾ ਰਿਹਾ jalalabad ਦੇ ਚਾਂਦੀ ਰਾਮ ਪੈਲਸ ਦੇ ਵਿੱਚ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਸ਼ੁਭ ਮੌਕੇ?
ਸਭ ਤੋਂ ਪਹਿਲਾਂ ਮੈਂ ਤਾਂ ਇਹ ਚੀਜ਼ ਦਾ ਮਤਲਬ ਖੁਸ਼ੀ ਜ਼ਾਹਿਰ ਕਰਦਾ ਵੀ ਜਿਨ੍ਹਾਂ ਨੇ ਮਤਲਬ ਇਹ ਉਪਰਾਲਾ ਕੀਤਾ ਹੈ, ਟੋਟਲ ਮੁਲਾਜ਼ਮ ਜਥੇਬੰਦੀ। ਮੈਂ ਕਿਸੇ ਜਾਤ ਪਾਤ ਨਾਲ ਸੰਬੰਧ ਨਹੀਂ ਰੱਖਦਾ। ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ। ਪਰਮਾਤਮਾ ਨੇ ਇਨਸਾਨ ਪੈਦਾ ਕੀਤਾ ਹੈ। ਮੈਂ ਤਾਂ ਸਭ ਤੋਂ ਵੱਡਾ ਇਹ ਟੀਚਰ ਲਾਈਨ ਨੂੰ ਇਹੀ, ਟੀਚਰ ਸਟਾਫ ਨੂੰ ਇਹੀ ਬੇਨਤੀ ਕਰਦਾ ਬਈ ਇੱਕ ਜਿਹੜੇ ਵਿਚਾਰੇ ਬੱਚੇ ਆ ਗਰੀਬ ਦਿਮਾਗ ਤੁਰੇ ਫਿਰਦੇ ਨੇ ਸੜਕਾਂ ਤੇ, ਉਹਨਾਂ ਨੂੰ ਪੜ੍ਹਾਓ, ਇਹਨਾਂ ਨੂੰ ਪੜ੍ਹਾ ਕੇ ਇਹਨਾਂ ਨੂੰ ਪੈਰਾਂ ਤੇ ਖੜ੍ਹਾ ਕਰੋ। ਇਹੀ ਤੁਹਾਡੀ ਡਿਊਟੀ ਹੈਗੀ, ਇਹੀ ਹੀ ਮੈਂ ਤੁਹਾਡੇ ਕੋਲ ਤਵੱਕੋ ਰੱਖਦਾ। ਸਭ ਤੋਂ ਵੱਡੀ ਸ਼ਰਧਾਂਜਲੀ ਇਹੀ ਹੈ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਈ ਇਹਨਾਂ ਗਰੀਬ ਬੱਚਿਆਂ ਨੂੰ, ਚਾਹੇ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ ਹੈ, ਮਾਨਸ ਕੀ ਜਾਤ ਸਭ ਇਹੀ ਕੇ ਪਹਿਚਾਨਬੋ। ਕੋਈ ਇਨਸਾਨ ਨੂੰ ਜਾਤ ਪਾਤ ਵਿੱਚ ਨਹੀਂ ਜਾਣਾ ਚਾਹੀਦਾ। ਇਨਸਾਨੀਅਤ ਨਾਤੇ ਇਹਨਾਂ ਗਰੀਬ ਪਰਿਵਾਰਾਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦੇ ਕੇ ਅਮੀਰਾਂ ਵੱਡੇ ਲੋਕਾਂ ਦੇ ਬਰਾਬਰ ਕਰਨ ਦਾ ਇਹ ਟੀਚਰ ਲਾਈਨ ਨੂੰ ਹੀ ਸ਼ੋਹਰਤ ਹਾਸਲ ਹੋਏਗੀ। ਸਭ ਤੋਂ ਵੱਡਾ ਇਹ ਸ਼ਰਧਾਂਜਲੀ ਹੈ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਇਹ ਵੀ ਇਹਨਾਂ ਗਰੀਬ ਬੱਚਿਆਂ ਦਾ ਮਤਲਬ ਮਸਲਾ ਹੱਲ ਕਰਨ ਐਜੂਕੇਸ਼ਨ ਦੇ ਕੇ।
ਜੇਕਰ ਗੱਲ ਕਰੀਏ ਤਾਂ ਅੱਜ ਕਿੰਨੇ ਕੁ ਲੋਕ ਜਿਹੜੇ ਇਸ ਸਮਾਰੋਹ ਦੇ ਵਿੱਚ ਪਹੁੰਚੇ ਸੀਗੇ?
ਮੈਂ ਦੇਖਦਾ ਵੀ ਸੁਬਾਹ ਤੋਂ ਲੈ ਕੇ 1000 ਕੁ ਦੇ ਕਰੀਬ ਹੈਗਾ, 1000 ਤੋਂ ਪਲੱਸ ਵੀ ਹੋ ਸਕਦੇ ਨੇ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਜੀ। ਔਰ
ਜਲਾਲਾਬਾਦ ਦੇ ਵਿੱਚ ਹੋਰ ਜਗ੍ਹਾ ਵੀ ਕਿਤੇ ਮਨਾਇਆ ਜਾ ਰਿਹਾ ਕਿ ਜਾਂ
ਨਹੀਂ, ਇੱਥੇ ਹੀ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਇਹ ਸਟਾਫ ਨੇ, ਟੀਚਰ ਲਾਈਨ ਜਿਨ੍ਹਾਂ ਨੇ ਉਪਰਾਲੇ ਕੀਤੇ ਨੇ, ਉਹਦੇ ਵਿੱਚ ਅਸੀਂ ਵੀ ਹੈਗੇ ਹਾਂ। ਮਤਲਬ ਇਹਦੇ ਵਿੱਚ ਕੋਈ ਜਾਤ ਨਹੀਂ, ਜਿਹੜਾ ਵੀ ਬੱਚਾ ਕੋਈ ਇੰਟੈਲੀਜੈਂਟ ਹੈਗਾ ਜਾਂ ਮੈਰਿਟ 'ਚ ਆਇਆ ਜਾਂ ਕੋਈ ਮੁਲਾਜ਼ਮ ਹੀ ਕੋਈ ਚੰਗੇ ਰੈਂਕ 'ਚ ਆਇਆ, ਉਹਨਾਂ ਸਾਰਿਆਂ ਨੂੰ ਅਸੀਂ ਐਪਰੀਸ਼ੀਏਟ ਕੀਤਾ ਔਰ ਇਹਨਾਂ ਨੂੰ ਮਤਲਬ ਬਕਾਇਦਾ ਤੌਰ ਹੌਸਲਾ ਅਫਜ਼ਾਈ ਵਾਸਤੇ ਇਨਾਮ ਵੀ ਦਿੱਤੇ ਨੇ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਇਸ ਅੱਜ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ 133ਵਾਂ ਜਨਮ ਦਿਨ ਇੱਥੇ ਮਨਾਇਆ ਜਾ ਰਿਹਾ ਜੋ ਚਾਂਦੀ ਰਾਮ ਧਰਮਸ਼ਾਲਾ ਦੇ ਵਿੱਚ। ਇਹ ਰਾਏ ਸਿੱਖ, ਅਨੁਸੂਚਿਤ ਜਾਤੀ, ਦਲਿਤ ਵਰਗ, ਸਾਰੇ ਹੀ ਜਿਹੜੇ ਵਰਗਾਂ ਦੇ ਇੱਥੇ ਨੁਮਾਇੰਦੇ ਵੀ, ਇੱਥੇ ਕਰੀਮ ਵੀ ਔਰ ਸਾਰੇ ਹੀ ਇੱਥੇ ਇਕੱਠੇ ਹੋਏ ਨੇ। ਅੱਜ ਬਾਬਾ ਸਾਹਿਬ ਦੇ ਜਿਹੜੇ 133ਵਾਂ ਜਨਮ ਦਿਨ ਮਨਾਇਆ ਜਾ ਰਿਹਾ।
ਤਰੀਕੇ ਨਾਲ ਇੱਥੇ ਜਿਹੜੇ ਪ੍ਰਬੰਧ ਕੀਤੇ ਗਏ ਸੀ ਜਲਾਲਾਬਾਦ ਦੇ ਵਿੱਚ?
ਅੱਜ ਇਹ ਪ੍ਰਬੰਧ ਕੀਤੇ ਗਏ ਸੀ ਕਿ ਜਿੰਨੇ ਵੀ ਸਕੂਲਾਂ ਦੇ ਵਿੱਚੋਂ ਬੱਚੇ ਪੰਜਵੀਂ ਪਾਸ ਜਾਂ ਕਿਸੇ ਵੀ ਫੀਲਡ ਦੇ ਵਿੱਚੋਂ, ਕਿਸੇ ਵੀ ਖੇਤਰ ਦੇ ਵਿੱਚੋਂ ਉਹ ਮੱਲਾਂ ਮਾਰੀਆਂ, ਫਸਟ, ਸੈਕੰਡ ਜਾਂ ਥਰਡ ਆਏ ਨੇ, ਉਹਨਾਂ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ ਸੀ। ਔਰ ਜੋ ਕਿਸੇ ਵੀ ਫੀਲਡ ਦੇ ਵਿੱਚੋਂ ਆਏ ਨੇ, ਬੱਚੇ ਆਏ ਨੇ, ਨੌਜਵਾਨ ਆਏ ਨੇ, ਯੰਗ ਆਏ ਨੇ, ਤਾਂ ਉਹਨਾਂ ਨੂੰ ਵੀ ਸਨਮਾਨਿਤ ਇੱਥੇ ਕੀਤਾ ਗਿਆ, ਕਿਸੇ ਵੀ ਵਰਗ ਦਾ ਹੋਵੇ।